ਹੋਰ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਪਣਾ ਕੰਮ ਹੋ ਗਿਆ ਜੀ ਜਮਾ ਫਿਨਿਸ਼ ਉਰੇ। ਤੇ ਮਸ਼ੀਨ ਦਾ ਥੋੜਾ ਨਾ ਪੁਲੀ ਬਦਲਣ ਵਾਲੀ ਜੀ, ਥ੍ਰੈਸ਼ਰ ਵਾਲੀ, ਤੇ ਨਾਲੇ ਸ਼ਾਫਟ ਉਹ ਹੁਣ ਬਦਲ ਦਿੰਨੇ ਆ। ਆ ਖੋਲੀ ਪਈ ਆ, ਦੇਖ, ਪੁਲੀ ਲਿਆਉਣੇ ਆ। ਪੁਲੀ ਬਦਲਣੀ ਪਊਗੀ ਮੰਦਰਾ, ਹੈ ਮੰਦਰਾ? ਇਹ ਬਦਲਦੇ ਆ ਬਾਈ ਯਾਰ ਹੁਣ। ਅੱਗੇ ਦੇਖਦੇ ਆ, ਚੱਲ ਜੇ ਹੋਇਆ ਨਾ ਕੰਮ ਫਿਰ ਦੇਖਦੇ ਆ ਕੀ ਬਣਦਾ। ਆਹ ਪਈ ਆ ਖੋਲੀ। ਤੇ ਹੁਣ ਲਿਆਉਣੇ ਆ ਪੁਲੀ। ਲੱਗ ਰਿਹਾ ਅੰਕਲ ਰੇਤ ਫੇਰਨ ਸ਼ਾਫਟ ਦੇ। ਅੰਕਲ, ਸ਼ਾਫਟ ਵੀ ਬਦਲਣੀ ਪਊਗੀ, ਹੈ? ਆਪਣਾ ਰੇੜੇ 'ਚ ਪਈ ਹੈ ਸ਼ਾਫਟ? ਨਹੀਂ ਫਿਰ ਦੇਖ ਲੈ, ਫੜੇ ਲਿਆ ਮੈਂ ਸਾਰਾ ਸੈੱਟ ਦਾ ਸੈੱਟ ਹੀ ਚਾੜ ਦਾਂਗੇ। ਉਹ ਦੇਖੋ ਵੱਡਾ ਬੈਲੀ ਰਾਡ ਚੱਕੀ ਖੜਾ ਲੈ। ਲੈ ਬਾਬੇ, ਆ ਪਈ ਹੈ ਕੌਲੀ ਜੀ ਰਗੜੀ ਹੈ। ਮਸ਼ੀਨ ਨੂੰ ਧੋ ਧਵਾ ਕੇ ਉਹਦੇ ਕੋਟਿੰਗ ਜੀ ਕਰਾਈਏ ਯਾਰ। ਦੇਖ ਲੈ, ਸਾਰਾ ਸੀਜ਼ਨ ਲਾ ਗਈ ਅੰਕਲ, ਹਨਾ? ਡਿੱਗਦੀ ਢਹਿੰਦੀ ਫੇਰ ਵੀ। ਨਾਲੇ ਖੜਾਂਦ ਨਹੀਂ ਪਾਈ। ਉਹ ਐਂਡ ਜਾਈ ਵਿਚਾਰਾ ਹੀ ਚੱਲੀ ਗਿਆ। ਮੰਦਰ ਨੇ ਦੂਜਾ ਨਟ ਪਾਤਾ ਹਨਾ ਮੰਦਰਾ, ਪੈਪ ਜੀ ਵਾਲਾ ਹਨਾ, ਉਸੇ ਨਾਲ ਹੀ ਖੜਿਆ ਹਾਲੇ ਤੱਕ। ਉਹ ਵੀ ਪਲੇਟ ਜੀ ਲਿਆਉਣੇ ਯਾਰ, ਇਹ ਤਾਂ ਜੱਬ ਮਕਾਈਏ। ਆਲੇ ਬਾਬੇ, ਆ ਲਿਆਉਣਾ ਪਊਗਾ। ਆ ਸਾਰਾ ਐਂਡ ਦੇ ਨਾ ਹੋਇਆ ਪਿਆ ਪਲੇਟ ਦੇ ਨਾ, ਬਾਹਲਾ ਚਰਾਗ ਜਿਹਾ ਬਾਹਲਾ ਖੁੱਲਾ ਇਹਦਾ। ਆ ਸਾਰਾ ਕੰਮ ਨਿਬੇੜਦੇ ਆ। ਕਿਉਂ ਚੱਲੀਏ ਚੀਮੇ, ਆ ਜਾ।
ਚੱਲ, 2 ਘੰਟੇ ਦੀ ਚਕਾ ਰੱਖੀ ਆਹ।
ਕੀ?
ਰਾੜ ਜੀ।
ਇਹਨੂੰ ਧਰ ਦੇ, ਕਿਹਾ ਕਿਹਨੇ ਤੈਨੂੰ ਚੱਕਣ ਨੂੰ?
ਤੇਰੀ ਧਰਨਾ।
ਚੱਲ।
ਚੱਲ, ਉਰੀ ਪਈ ਰਹਿਣ ਦੇ, ਕਿਉਂ ਫੜਾ ਕੇ ਆਉਣੀ ਆ?
ਇਹ ਤਾਂ ਪਿਆ ਰਹਿਣ ਦੇ, ਬਾਅਦ ਚ ਕੋਈ ਨਹੀਂ, ਫਿਰ ਉਹ ਕਰ ਲਾਂਗੇ।
ਚੱਲ ਫਿਰ ਆਏ ਪੁਲੀ ਲੈ ਕੇ ਜੀ ਆਪਾਂ।
ਚੱਲ।
ਨਾਲੇ ਖੇਤੋਂ ਚਾਰ ਪਾ ਲਿਆਵਾਂਗੇ।
ਚੰਗਾ।
ਚੱਕ ਲਿਆਵਾਂਗੇ।
ਹੈ ਅੰਕਲ, ਕੀ ਕਹਿੰਦੀ?
ਦਾਣੇ ਮਰਵਾ ਦੇ, ਦਾਣਾ ਤਾਂ ਇੱਕ ਨਹੀਂ ਮਾਰਦੀ ਹੈ ਕਿਤੇ।
ਦਾਣਾ? ਦਾਣੇ ਦੇ ਨਹੀਂ ਮਾਰਦੀ, ਪੱਟੇ ਦੇਖ। ਪੱਟੇ ਦਾ ਹਾਲ ਦੇਖੋ ਕੀ ਕਰਤਾ। ਹੈ?
ਅੱਜ ਕੱਲ੍ਹ ਨਹੀਂ ਚੱਲੀ ਆ।
ਉਹ ਤਾਂ ਪੁਲੀ ਤੇ ਚੱਲੀ ਗਈ ਉਹਤੇ। ਬਾਬੇ, ਸਮਾਨ ਸੱਪਾ ਸਾਰਾ ਲਿਆਂਦਾ। ਲੱਗ ਰਹੇ ਨੇ ਪੱਲਾ ਤਾਰਨ ਲੱਖੇ ਹੋਰ। ਆ ਲੈਤੀ ਸ਼ਾਫਟ।
ਆ ਲੈਤੀ ਪੁਲੀ।
ਆ ਲੈਤੀ
ਆ ਲੈਤੀ ਰਿੰਗ।
ਮੈਂ ਕਿਹਾ ਉਹ ਚ ਕੀ ਆ, ਮੈਂ ਸ਼ਾਫਟ ਸਹੀ ਹੈ ਕਿ ਨਾ, ਕਹਿੰਦਾ GPS ਚ ਦੇਖ ਲਈ।
ਰੋਸ਼ਨਦਾਨ ਜੇ ਕਰਾ ਲੈਣੇ ਹੋਰ ਮੰਨ। GPS ਚ ਦੇਖ। ਯਾ ਸ਼ਾਫਟ?
ਮੈਂ ਤਾਂ ਹੈਰਾਨੀ, ਮੈਂ ਸ਼ਾਫਟ ਤਾਂ ਦੇਖ ਲਓ, ਕਹਿੰਦਾ GPS ਚ ਦੇਖ ਲੈ, ਵੀ ਕੀ ਕੁਛ ਦੇਖਾਂ ਮੈਂ ਉਹ ਚ।
ਸਾਈਜ਼ ਤਾਂ ਨਹੀਂ ਮਰਿਆ ਹੋਇਆ।
ਹੈਂ?
ਗਾਂ ਤੋਂ ਦੀ ਕਿਸੇ ਨੇ ਕਿੱਲਾ ਸੱਤ ਪੜਤੇ। ਹੁਣ ਦੱਸ ਦੇਣੀ ਆ, ਤੇਰੇ ਸ਼ਾਫਟ ਦੱਸ ਦੇਣੀ ਆ। ਹੁਣ ਆ ਰਿੰਗ ਚੱਕ।
ਹੁਣ ਦੱਸੇਗਾ ਨਾ ਜੀਪੀਐਸ।
ਹਾਂ। ਜੀਪੀਐਸ ਕੀ ਕੁਛ ਦੱਸੂ? ਤੁਸੀਂ ਤਾਂ ਹੁਣ ਸਾਰੀਆਂ ਸਹੂਲਤਾਂ ਭਾਲਦੇ ਹੋ।
ਹੋਰ ਬਾਈ, ਚਾਹੀਦੀ। ਇਹ ਤਾਂ ਕਹਿੰਦਾ ਸਾਰਾ ਕੁਝ ਜੀਪੀਐਸ ਕਰਕੇ ਦੇਵੇ ਹੁਣ ਸਾਨੂੰ।
ਕੋਈ ਨਾ, ਉਹ ਵੀ ਆ ਜਾਊਗਾ ਸਾਰਾ ਸਿਸਟਮ।
ਆ ਵੀ ਹੋਈ ਜਾਊ ਕੋਈ ਸਾਰਾ। ਇੱਕ ਤਾਂ ਵੀ ਹੋਰ ਲਵਾ।
ਨਾ ਨਾ, ਇੱਕ ਤਰ੍ਹਾਂ ਦਿਲ ਪਾਉਣਾ ਸੀ, ਐਂ ਵੇਖਣਾ ਸੀ ਬੰਦਾ ਟੱਟੀ ਜਾਇਆ ਕਿ ਜੱਗਿਆ।
ਸਾਨੂੰ ਦੂਸਰੇ ਵਾਰ
ਐਂ ਵੀ ਗੱਪ ਤਾਂ ਨਹੀਂ ਮਾਰਦਾ।
ਲੈ ਬਾਬੇ, ਪੁਲੀ ਪਾਤੀ, ਸ਼ਾਫਟ ਸ਼ੂਫਟ ਹੁਣ ਪਾ ਕੇ ਫੀਡਰ ਚਲਾਉਣੇ ਆ ਮਸ਼ੀਨ ਦੁਬਾਰੇ। ਦੁਬਾਰੇ ਫੇਰ ਟੈਸਟਿੰਗ ਕਰਦੇ ਆ ਮਸ਼ੀਨ ਦੀ। ਕਿਉਂ ਮੈਂ ਦੀ ਫਾਰਚੂਨਰ 'ਚ ਬੈਠੇ ਆ।
ਚੱਲੀਏ।
ਚੱਲ।
11:30 ਕਹਿੰਦੇ ਕਿਰਾ।
11:30 ਹੈ ਓਏ।
ਇਹਨੇ ਕਰਤੀ ਸਟਾਰਟ।
ਆਪਣੀ ਫਾਰਚੂਨਰ ਵਾਸਤੇ ਇਹਨਾਂ ਨੇ ਅੱਡ ਲਵਾਇਆ, ਕਹਿੰਦਾ ਹਾਂ ਅਸੀਂ ਇੱਥੇ ਲਾਵਾਂਗੇ, ਕਹਿੰਦਾ ਤੁਹਾਨੂੰ ਤੇਲ ਉਰੋਂ ਲੈ ਕੇ ਜਾਇਆ ਕਰੋ ਪਾ ਕੇ, ਉਹ ਵੀ ਆਪਦੇ ਆਪ। ਇਹਦੀ ਟੈਂਕੀ ਤੇ ਦੋ ਢੋਲਾਂ ਤੇ ਚੱਲਦੀ ਐ।
100 ਕਿੱਲਾ ਮੱਕੀ ਦਾ ਬੀਜਣਾ ਐਤਕੀਂ।
ਕਿੰਨਾ? ਕਿੰਨਾ?
100 ਕਿੱਲਾ। ਇਹ ਬੰਦਾ ਵੱਧ ਘੱਟ ਬੋਲਦਾ ਦੇਖ। ਉਧਰ ਵੀ ਜਾ ਕੇ ਦੁਬਾਰਾ।
ਸਪੈਸ਼ਲ।
ਹਥਿਆਰ ਪੂਰੇ ਰੱਖੇ ਹੋਏ ਨੇ।
ਕਹਾੜੀ ਦੇ ਜ਼ੋਰ ਤੇ ਤੇਲ ਪਵਾ ਕੇ ਲੈ ਕੇ ਜਾਵਾਂ।
ਪੰਪ ਲੁੱਟਣਾ ਆ।
ਆ ਲਿਆਂਦੀ ਤੇਰੇ ਯਾਰ ਨੇ ਕਢਾ ਲਈ ਨਵੀਂ।
ਪੁੱਛ ਤਾਂ ਲੈ।
ਲੋਕਾਂ ਦੀ ਗੱਡੀ ਦਾ ਮੈਂ ਸਨਰੂਫ ਤਾਂ ਲਵਾ ਦਿੰਦਾ, ਤੁਸੀਂ ਥੱਲੇ ਲਵਾ ਰੱਖਿਆ।
ਫੋਨ ਤਾਂ ਲਾ ਕੇ ਪੁੱਛ ਕਰ।
ਲੈ ਬਾਬੇ, ਮਸ਼ੀਨ ਦਾ ਕੰਮ ਗਿਆ ਨਿਬੜ, ਸਾਰਾ ਕਰਕੇ ਓਕੇ ਕਰਕੇ ਖੜਾਤੀ ਤੇ ਹਵਾ ਹੁਵਾ ਮਾਰ ਕੇ ਫਿਰ ਧਵਾਉਣੀ ਤਾਂ ਕਾਹਦੇ ਵਾਸਤੇ ਆ, ਮੈਂ ਫਿਰ ਜਾਣ ਲੱਗੇ ਧਵਾਵਾਂਗੇ। ਕੇਰਾਂ ਕਰਕੇ ਤਿਆਰ ਖੜਾ ਆਨੇ, ਫਿਰ ਨੇਰੀ ਨਾ ਪਵੇ, ਖਰਾਬ ਹੋ ਜਾਣੀ ਹੈ। ਤਾਂ ਕਰਕੇ ਮੈਂ ਚੱਲ ਕੇਰਾਂ ਹਵਾ ਹੁਵਾ ਮਾਰ ਕੇ ਖੜਾ ਆਨੇ ਆ। ਲੱਗ ਰਿਹਾ ਮੰਦਰ ਹਵਾ ਮਾਰਨ। ਕੰਮ ਕੁੰਮ ਸਾਰੀ ਪੁਲੀ ਪਾਲੀ ਪਾਤੀ ਨਵੀਂ ਆ ਥ੍ਰੈਸ਼ਰ ਵਾਲੀ, ਸ਼ਾਫਟ ਵੀ ਨਵੀਂ ਪਾਤੀ। ਹਾਂ। ਕੰਪਲੀਟ ਕਰਕੇ ਉਦੋਂ ਬਾਅਦ 3 ਕੁ ਕਿੱਲੇ ਰਹਿੰਦੇ, ਉਹ ਵੱਢ ਕੇ ਖੜਾਤੀ ਮਸ਼ੀਨ। ਤੇ ਹੁਣ ਇੱਥੇ ਹੀ ਖੜਾ ਜਾਏ ਅੰਕਲ ਕੋਲ ਮਸ਼ੀਨ, ਉਦੋਂ ਬਾਅਦ 4-5 ਦਿਨਾਂ ਤੱਕ ਲੈ ਜਾਂਗੇ, ਫਿਰ ਚਲੇ ਜਾਣਾ ਆਪਾਂ ਬਰਸੀਨ ਤੇ। ਉਸ ਤੋਂ ਬਾਅਦ ਤੂੰ ਜਿਹੜੀ ਰਬਿੰਗ ਰੁਬਿੰਗ ਜੀ ਕਰਵਾਉਣੀ ਆ, ਸਟਿੱਕਰਾਂ ਹੀ ਕਰਵਾ ਦਾਂਗੇ। ਬਾਕੀ ਸਟਿੱਕਰ ਪੱਟਣ ਵਾਲੇ ਆ ਸਾਰੇ, ਪੱਟ ਕੇ ਕਰਕੇ ਓਕੇ ਫਿਰ ਕਰਦੇ ਆ ਇਹਦਾ। ਆ ਸਟਿੱਕਰ ਸਟੁੱਕਰ ਐਤਕੀ ਨਵੇਂ ਲਵਾ ਦਾਂਗੇ ਸਾਰੇ। ਤੇ ਉਹ ਜਿਵੇਂ ਪੂੰਛ ਲੱਗੀ ਹੋਈ ਆ, ਪੱਲਾ ਸਾਰਾ ਸੈੱਟ ਕਰਵਾ ਦਾਂਗੇ। ਆਹ ਸਟਿੱਕਰ ਵੀ ਪਟਾ ਦਾਂਗੇ, ਇੱਕ ਵਾਰ ਹੋਰ ਲਗਾ ਦਾਂਗੇ। ਆਹ ਟਾਪੇ ਟੂਪੇ ਤਾਰ ਕੇ ਫਿਰ ਲੈ ਕੇ ਚੱਲਾਂਗੇ ਮਸ਼ੀਨ ਨੂੰ। ਮੈਂ ਤਾਰ ਤੂਰ ਕੇ ਹੁਣ ਸ਼ੈੱਡ ਤੇ ਲਾ ਦਾਂਗੇ ਇਹਨੂੰ। ਲੈ ਬਾਬੇ, ਉਹ ਮਸ਼ੀਨ ਕਰਕੇ ਤਿਆਰ ਫਿਆਰ ਖੜਾਤੀ ਸ਼ੈੱਡ 'ਚ। ਆਹ ਲਾਤਾ ਰੇੜਾ ਸਿੰਘ ਅੱਗੇ ਤੇ ਮਸ਼ੀਨ ਕਰਤੀ ਸਾਫ ਸਫਾਈ। ਤੇ ਬਾਕੀ ਹੁਣ ਇਹਨੂੰ ਧਵਾ ਦਾਂਗੇ ਬਾਅਦ ਚੋਂ। ਕੇਰਾਂ ਸਾਫ ਕਰਕੇ ਅੰਦਰ ਲਾਤੀ ਸ਼ੈੱਡ 'ਚ। ਕਿਆ ਮਹਿੰਦਰ ਸਿੰਘ? ਗੱਡੀ ਦੀ ਸਾਫ ਸਫਾਈ ਕਰਤੀ ਕੇਰਾਂ। ਧੋ ਧਵਾ ਕੇ ਐਨ ਬਣ ਜੂ ਨਾ ਉਹ ਕੇਰਾਂ ਦਾ। ਬਾਕੀ ਸਟਿੱਕਰ ਸਟੁੱਕਰ ਜੇ ਪਟਾਵਾਂਗੇ ਐਤਕੀ ਹੋਰ ਲਵਾਉਣ ਵਾਲੇ ਸਾਰੇ। ਬਾਬੇ ਦੀ ਕਿਰਪਾ ਨਾਲ ਐਤਕੀ ਸੀਜ਼ਨ ਲੱਗਿਆ ਪੂਰਾ ਓਕੇ, ਬਾਬਾ ਕਰੀ ਜਾਂਦਾ ਸਾਫ ਸਫਾਈ।
ਤੇ ਹੁਣ ਮੰਦਰ ਹੋਰਾਂ ਨੂੰ ਚਾੜ੍ਹ ਕੇ ਆਉਣੇ ਬੱਸ ਤੇ। ਮੰਦਰ ਹੋਰ ਜਾਂਦੇ ਨੇ ਵਿਚਾਰੇ ਪਿੰਡ, 3-3 ਮਹੀਨੇ ਹੋ ਗਏ ਆਇਆਂ ਨੂੰ। ਉਦੋਂ ਬਾਅਦ ਦੇਖਦੇ ਆਂ ਬਰਸੀਨ ਦਾ ਸੀਜ਼ਨ ਕੀ ਕਹਿੰਦਾ। ਚੱਲਦੇ ਆਂ ਬਰਸੀਨ ਦੇ ਸੀਜ਼ਨ ਤੇ। ਲੈ ਬਾਬਿਓ, ਮੰਦਰ ਹੋਰ ਚੱਲਦੇ ਨੇ। ਠੀਕ ਹੈ ਸਰ।
ਓਕੇ ਬਾਈ ਜੀ।
ਓਕੇ ਜੀ। ਚੱਲੇ। ਚੱਲ ਸੁੱਖ ਸ਼ਾਂਤੀ ਨਾਲ ਲੱਗ ਗਿਆ ਸੀ ਆਪਣਾ ਸੀਜ਼ਨ। ਕਿ ਨਾ ਅੰਕਲ?
ਠੀਕ ਹੈ ਜੀ।
ਜਿਵੇਂ ਲੱਗ ਗਿਆ ਵਧੀਆ, ਠੀਕ ਹੈ ਨਾ? ਚੱਲ ਚੱਕੋ ਫਿਰ ਬੈਗ।
ਚਲੋ ਬਈ, ਵਿਦਾ ਕਰੋ।
ਤੋਰੀ ਡੋਲੀ। ਐ ਓਏ, ਐ ਮੰਦਰ।
ਤੋਰੇਗਾ ਹੋਰ।
ਹੋਰ ਉਹ ਬੈਗ ਜਾ ਲਿਆ ਓਏ, ਹੋਰ ਰੁਪਈਏ ਨੇ ਸਿੱਟਾ ਘਰ ਦੇ ਉੱਪਰ ਦੀ। ਠੋਲੂ ਭਾਨ ਹੁਣ ਤਾਂ ਕੌਣ ਡੇਗਦਾ ਨਾ।
ਨੋਟ ਜੇ ਲਿਆਉਣਾ ਆਇਆ।
ਹਾਂ।
ਮੁੰਡੇ ਦੇ ਵਿਆਹ ਚ ਡੇਗਣਗੇ ਕਹਿੰਦੇ ਨੇ।
ਹਾਂ, ਇਹਦੇ ਵਿਆਹ 'ਚ ਡੇਗਾਂਗੇ ਹਲੇ।
ਤੇਰੇ ਚ ਡੇਗਾਂਗੇ।
ਤੇਰੇ ਚ ਡੇਗਾਂਗੇ।
ਪਹਿਲਾਂ ਇਹਦਾ ਹੋਊਗਾ ਨਾ, ਵੱਡਾ ਹੈ ਮੈਥੋਂ 5 ਸਾਲ ਵੱਡਾ ਹੈ।
ਆ ਜਾਂਗੇ ਗੇੜੇ ਨਾਲ, ਪਹਿਲਾਂ ਇੱਧਰ ਆ
ਹਾਂ, ਪਹਿਲਾਂ ਇਹਦਾ ਹੋਊਗਾ ਜੇ ਕੋਈ ਦਊ ਕੁੜੀ।
ਹਾਣੋ ਹਾਣੀ ਜੀ ਹੋਵੋਗੇ ਤੁਸੀਂ ਨਾ, ਥੋੜੀ ਘੱਟ ਹੋ।
ਨਾ, 5 ਸਾਲ ਵੱਡਾ ਮੈਥੋਂ ਇਹ।
ਕਿੰਨੇ ਦਾ ਜਨਮ ਤੇਰਾ?
ਮੇਰਾ 4 ਚ।
ਫਿਰ ਮੇਰਾ 2000 ਚ।
ਹੈਲੋ।
ਹਾਂ ਫਿਰ।
20 25 20-25 ਮਸ਼ੀਨਾਂ ਇਕੱਠੀਆਂ ਕਰ ਲਈਆਂ।
3 ਸਾਲ ਵੱਡਾ, 3 ਸਾਲ ਵੱਡਾ।
ਹੈਂ?
20-25 ਮਸ਼ੀਨਾਂ ਇਕੱਠੀਆਂ।
ਮਸ਼ੀਨਾਂ ਦੀ ਵਗ ਚੱਲਾਂਗੇ।
ਵਿਆਹ 'ਚ ਐਂ ਤਾਂ ਫਿਰ ਪਹੁੰਚੀ ਖੜੇ ਆ।
ਨਹੀਂ ਨਹੀਂ।
ਲੈ ਵੀ ਚੱਕ ਲਿਆ ਬੈਗ ਲੱਕੀ ਸਿੰਘ ਹੋਰਾਂ ਨੇ। ਚੱਲੇ।
ਮਗਰੋਂ ਨਹੀਂ ਵੀਡੀਓ
ਗਲੇ ਮਿਲੋ ਤੂੰ ਜਾ ਕੇ ਜਾ ਵਜਾ ਇਹਨਾਂ ਨੂੰ।
ਛੱਡਣ ਜਾ ਰਿਹਾ ਹੁਣ ਅਸੀਂ।
ਲੈ ਬਾਬੇ, ਬੰਦੇ ਸਾਡੇ ਚੱਲੇ। ਲੈ 5 ਦਿਨਾਂ ਨੂੰ ਫੇਰ ਬਰਸੀਨ ਤੇ। ਹੋਰ ਚਲੋ ਫੋਰ ਬਾਈ ਜੀ।
ਵੜ ਜੋ ਵਿੱਚ।
ਨਾ ਬੰਦੇ ਵਧੀਆ ਰਹੇ ਨੇ ਵਿਚਾਰੇ, ਨਹੀਂ ਕਿਹਾ ਜਾਂਦਾ।
ਹਾਂ।
ਕੱਲ ਕਰ ਕਰ ਬੂਟੇ ਵੱਢੇ ਕਿਸੇ ਨੇ।
ਖੰਬੇ ਦੀ ਖਬਰ ਤਾਂ ਸਾਰੇ ਪਿੰਡ 'ਚ ਫੈਲ ਗਈ।
ਕਿਹੜੀ?
ਬਈ।
ਬੂਟੇ ਵਾਲੇ ਵੀ। ਇਹ ਬੂਟੇ ਵੱਢੇ ਇਹਨਾਂ ਨੇ।
ਬੂਟਾ ਕੌਣ ਵੱਢਿਆ ਕਿੱਥੇ?
ਇੱਥੋਂ ਵੱਢਿਆ ਗਿਆ। ਇੱਕ ਤਾਂ ਨਿੰਬੂਆਂ ਦਾ ਬੂਟਾ ਸੀਗਾ।
ਕਿੱਥੇ?
ਰਾਤ ਵਾਲੇ, ਰਾਤ ਵਾਲੇ।
ਬਈ ਰਾਤ ਦੀਂਦੀ ਨਹੀਂ ਤੀ ਕੁਛ।
ਮੈਨੂੰ ਆਖਰ ਮੈਂ ਲਾਈਟ ਨਹੀਂ ਲਾਈ ਨੇ ਉੱਥੇ ਜਿੱਥੇ ਲਾਈਟ
ਲਾਈਟ ਲਾ ਕੇ ਤਾਂ ਜਮੀ ਨਹੀਂ ਦੀਂਦਾ ਸੀ। ਫੈਜ਼ ਦਾ ਭਾਬੀ ਚੱਲ
ਦੇਖਣ ਤੈਨੂੰ ਮੈਨੂੰ ਪਤਾ ਕਿੱਥੇ ਜਾ ਕੇ ਦੇਖਣ ਲੱਗ ਗਿਆ। ਉਹ ਕਹਿੰਦਾ ਬਿੰਦਰ ਦੇ ਬਾਗ ਉੱਥੇ ਦੇਖਣ ਲੱਗ ਗਿਆ।
ਹਾਂ, ਉੱਥੇ ਦੇਖਣ ਲੱਗ ਗਿਆ।
ਉਹਨੇ ਦਵਾਈ ਪਾ ਦੇਖਿਆ ਜਿਹਦੇ
ਨਾ
ਉਹ ਤਾਂ ਮੈਨੂੰ
ਹਵਾ ਵਾਲੀ ਭੈੜੀ ਤੀ, ਪੁੱਠੀ ਹੋ ਜਾ ਕਰੇ।
ਹੈਗਾ ਤਾਂ ਉਰੇ ਵੀ ਸਾਰਾ ਕੁਝ ਕੱਢਦਾ। ਇਕੱਠੇ ਬਿੰਦਰ ਦੇ ਇਕੱਠੇ ਜਾ
ਗੁੱਸਾ ਚੜ ਗਿਆ ਗੱਗੂ ਤੇ।
Okay sir.
ਚੰਗਾ ਬਈ।
ਚੱਲ ਫੋਨ ਕਰੂੰਗਾ ਮੈਂ ਤੈਨੂੰ, ਚੰਗਾ।
ਰਾਤ ਨੂੰ ਔਖਾ ਹੋਇਆ।